ਵਾਲਮੀਕੀ ਮਜ਼੍ਹਬੀ ਸਿੱਖ ਨਿਜਾਤ ਸੰਮੇਲਨ ਦੇ ਵਿੱਚ ਆਏ ਹੋਏ ਸਾਰੇ ਹੀ ਸਾਥੀਆਂ ਤੇ ਪਰਿਵਾਰਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਬਾਬਾ ਸਾਹਿਬ ਅੰਬੇਡਕਰ ਨੇ ਰਮਾਇਣ ਦੇ ਵਿੱਚ ਕਿਹਾ ਸੀ, अगर हमने रामायण के तत्व ज्ञान को समझा होता तो कला, साहित्य, ज्ञान, शासन की महान कौम भंगी बनकर ना रह जाती। ਉਹ ਤੱਤਵ ਗਿਆਨ ਕੀ ਸੀ ਜਿਹੜਾ ਬਾਬਾ ਸਾਹਿਬ ਕਹਿ ਰਹੇ ਨੇ? ਮੇਰੇ ਤੋਂ ਪਹਿਲਾਂ ਵੀ ਜਿਹੜੇ ਬੁਲਾਰੇ ਬੋਲ ਕੇ ਗਏ ਨੇ, ਸਾਰੇ ਹੀ ਆਪਣਾ ਦੁੱਖੜਾ ਬਿਆਨ ਕਰਕੇ ਗਏ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇੰਨੀ ਵੱਡੀ ਆਬਾਦੀ ਦੇ ਵਿੱਚ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲੇ ਰਹਿ ਰਹੇ ਨੇ, ਪਰ ਰਾਜ ਪਾਠ ਨਹੀਂ ਹੈ। ਬਾਬਾ ਸਾਹਿਬ ਦਾ ਜੋ ਤੱਤਵ ਗਿਆਨ ਹੈ, ਜਿੰਨੀ ਦੇਰ ਤੱਕ ਅਸੀਂ ਉਸ ਤੱਤਵ ਗਿਆਨ ਨੂੰ ਨਹੀਂ ਸਮਝਦੇ, ਅਸੀਂ ਇੰਡੀਆ ਦੇ ਵਿੱਚ ਕੀ ਪੰਜਾਬ ਦੇ ਵਿੱਚ ਵੀ ਆਪਣਾ ਰਾਜ ਪਾਠ ਲੈ ਕੇ ਨਹੀਂ ਆ ਸਕਦੇ। ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਸਾਰਿਆਂ ਨੂੰ ਅਨੁਸੂਚਿਤ ਜਾਤੀਆਂ ਦਾ ਦਰਜਾ ਭਾਰਤੀ ਸੰਵਿਧਾਨ ਦੇ ਵਿੱਚ ਦਿੱਤਾ, ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਵਾ, ਜਿੰਨੇ ਵੀ ਸਮਾਜਿਕ ਸੰਗਠਨ, ਰਾਜਨੀਤਿਕ ਸੰਗਠਨ ਚੱਲ ਰਹੇ ਨੇ, ਸਾਰੇ ਦੇ ਸਾਰੇ ਆਪਣੀ ਜਾਤੀਆਂ ਨੂੰ ਪ੍ਰਮੋਟ ਕਰ ਰਹੇ ਨੇ, ਚਾਹੇ ਰਵਿਦਾਸ ਜਾਤੀ ਹੋਵੇ, ਚਾਹੇ ਵਾਲਮੀਕੀ ਜਾਤੀ ਹੋਵੇ, ਚਾਹੇ ਮਜ਼੍ਹਬੀ ਸਿੱਖ ਜਾਤੀ ਹੋਵੇ, ਚਾਹੇ ਕੋਈ ਬੰਜਾਰੇ ਹੋਵੇ। ਕੋਈ ਵੀ ਜਥੇਬੰਦੀ ਐਸੀ ਨਹੀਂ ਆ ਜਿਹੜੀ ਕਹੇ ਕਿ ਅਸੀਂ ਸਾਰੇ ਅਨੁਸੂਚਿਤ ਸਮਾਜ ਦੀ, ਸ਼ਡਿਊਲਡ ਕਾਸਟ ਸਮਾਜ ਦੀ ਗੱਲ ਕਰਨੀ ਆ, ਕਿਉਂਕਿ ਸਾਡੇ ਵਿੱਚ ਪਿਆਰ ਮੁਹੱਬਤ ਦੀ ਸਾਂਝ ਖਤਮ ਹੋ ਚੁੱਕੀ ਆ। ਹਰ ਇੱਕ ਕਹਿ ਰਿਹਾ ਕਿ ਮੇਰੀ ਜਾਤੀ ਸਰਵੋੱਚ ਵਾ। ਜਿੰਨੀ ਦੇਰ ਤੱਕ ਅਸੀਂ ਆਪਣਾ ਜਾਤੀ ਰੂਪੀ ਹੰਕਾਰ ਨਹੀਂ ਖਤਮ ਕਰਾਂਗੇ, ਅਸੀਂ ਆਪਣਾ ਰਾਜ ਪਾਠ ਨਹੀਂ ਸੋਚ ਸਕਦੇ। ਵਾਲਮੀਕੀ ਮਜ਼੍ਹਬੀ ਸਿੱਖ ਨਿਜਾਤ ਸੰਮੇਲਨ ਆ, ਬਹੁਤ ਵਧੀਆ ਮਹਾਰਾਜ ਨੇ ਨਾਮ ਦਿੱਤਾ ਵਾ, ਤੇ ਇਹਨਾਂ ਨੇ ਮੈਨੂੰ ਦੱਸਿਆ ਸੀ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਨਿਜਾਤ ਸੰਮੇਲਨ ਦੇ ਬੈਨਰ ਅਧੀਨ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਗਰੂਕ ਕੈਂਪ ਲਗਾਣੇ ਆ, ਜਾਗਰੂਕ ਸੰਮੇਲਨ ਕੀਤੇ ਜਾਣੇ ਆ। ਜਿਸ ਤਰ੍ਹਾਂ ਮਹਾਰਾਜ ਨੇ ਮੇਰੇ ਨਾਲ ਵਿਚਾਰ ਵਿਮਰਸ਼ ਕੀਤੀ ਸੀ ਜਦੋਂ ਅਸੀਂ ਆਏ ਸੀ, ਉਦੋਂ ਵੀ ਹੋਰ ਵੀ ਸਾਥੀ ਆਏ ਨੇ, ਜਿਵੇਂ ਦਿੱਲੀ ਤੋਂ ਆਏ ਨੇ, ਚੰਡੀਗੜ੍ਹ ਤੋਂ ਆਏ ਨੇ, ਜਾਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਨੇ ਲੋਕ, ਕਿ ਜਿਹੜਾ ਆਪਣਾ ਵਾਲਮੀਕੀ ਜਾਂ ਮਜ਼੍ਹਬੀ ਸਿੱਖ ਸਮਾਜ ਆ, ਉਹਨਾਂ ਦੇ ਇਕੱਲੇ ਹੀ ਹਰੇਕ ਜ਼ਿਲ੍ਹੇ ਦੇ ਵਿੱਚ, ਜਿਸ ਵਕਤ ਮੈਂ ਅੰਮ੍ਰਿਤਸਰ 'ਚ ਕੰਮ ਕਰਦਾ ਸੀ, ਉੱਥੇ ਡੇਢ ਸੌ ਤੋਂ ਜ਼ਿਆਦਾ ਸੰਗਠਨ ਰਜਿਸਟਰਡ ਆ, ਪਰ ਕੰਮ ਕਿੰਨੇ ਕਰਦੇ ਆ? ਪੰਜ ਤੋਂ ਦਸ। ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਆ, ਉੱਥੇ ਵੀ ਡੇਢ ਸੌ ਪਲੱਸ ਸੰਗਠਨ ਰਜਿਸਟਰਡ ਆ, ਪਰ ਜਿਹੜੇ ਐਕਟਿਵਲੀ ਕੰਮ ਕਰਦੇ ਆ ਬਹੁਤ ਹੀ ਘੱਟ ਨੇ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਵੀ ਬੜੇ ਸੰਗਠਨ ਬਣੇ ਹੋਣਗੇ, ਰੋਪੜ ਦੇ ਵਿੱਚ ਵੀ ਬੜੇ ਸੰਗਠਨ ਨੇ, ਮਤਲਬ ਪੂਰੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਸੰਗਠਨ ਕੰਮ ਕਰ ਰਹੇ ਨੇ, ਪਰ ਸਾਰੇ ਹੀ ਜਿਹੜਾ ਉਹਨਾਂ ਦਾ ਅਲਟੀਮੇਟ ਗੋਲ ਆ, ਜਿਹੜਾ ਮੁੱਖ ਮਕਸਦ ਆ, ਜਿੱਥੇ ਬਾਬਾ ਸਾਹਿਬ ਅੰਬੇਡਕਰ ਚਾਹੁੰਦੇ ਸੀ, ਜਿਹੜਾ ਉਂਗਲੀ ਦਾ ਇਸ਼ਾਰਾ ਵਾ, ਉਹ ਇਸ਼ਾਰਾ ਤਾਂ ਕੁਝ ਹੋਰ ਆ। ਉਹ ਜਿਹੜਾ ਇਸ਼ਾਰਾ ਵਾ ਸਾਡਾ ਰਾਜ ਸੱਤਾ ਦਾ ਇਸ਼ਾਰਾ ਵਾ, ਜਿਸ ਨੂੰ ਸਮਰਾਟ ਅਸ਼ੋਕ ਨੇ, ਜੋ ਭਾਰਤ ਦੇ ਪਹਿਲੇ ਮੂਲ ਨਿਵਾਸੀ ਰਾਜਾ ਸਨ, ਉਹਨਾਂ ਨੇ ਅਖੰਡ ਭਾਰਤ ਦੇ ਵਿੱਚ ਜਦੋਂ ਭਾਰਤ ਪੂਰੇ ਅਫਗਾਨਿਸਤਾਨ, ਨੇਪਾਲ, ਪਾਕਿਸਤਾਨ ਦੀਆਂ ਸਰਹੱਦਾਂ ਤੱਕ ਵੀ ਰਾਜ ਭਾਟ ਸੀ ਵਾਲਮੀਕੀ ਮਜ਼੍ਹਬੀ ਸਮਾਜ ਦਾ। ਪਰ ਅੱਜ ਦੇਖੋ ਜੋ ਤਰਾਸਦੀ ਆ ਕਿ ਸਾਡਾ ਇੰਨਾ ਵੱਡਾ ਵੋਟ ਬੈਂਕ ਹੋਵੇ, ਪਰ ਸਾਡੀ ਵੋਟ ਦੀ ਕੋਈ ਕੀਮਤ ਨਹੀਂ ਹੋ ਰਹੀ। ਸਾਹਿਬ ਕਾਂਸ਼ੀ ਰਾਮ ਵੀ ਵੋਟ ਨੂੰ ਕਹਿੰਦੇ ਸੀ ਕਿ ਆਪਣੀ ਵੋਟ ਇਕੱਠੀ ਕਰੋ ਤੇ ਇੱਕ ਵੋਟ ਨੂੰ ਇੱਕ ਐਸਾ ਬੰਬ ਤਿਆਰ ਕਰ ਲਓ ਜਿਸ ਦੇ ਨਾਲ ਤੁਸੀਂ ਮਨੂਵਾਦੀ ਸਿਸਟਮ ਨੂੰ ਤੋੜ ਸਕਦੇ ਹੋ। ਉਹ ਵੋਟ ਬੰਬ ਨਹੀਂ ਤਿਆਰ ਹੋ ਪਾ ਰਿਹਾ ਸਾਡੇ ਕੋਲ। ਅਸੀਂ ਆਪਣੀ ਵੋਟ ਦੀ ਕਿਸ ਤਰ੍ਹਾਂ ਇਸਤੇਮਾਲ ਕਰਨੀ ਆ, ਉਸ ਨੂੰ ਸਮਝ ਨਹੀਂ ਰਹੇ। ਅਸੀਂ ਲੋਕ ਥੋੜੇ ਜਿਹੇ ਲਾਲਚ ਦੇ ਲਈ ਆਪਣੇ ਭਵਿੱਖ ਦੇ ਨਾਲ ਸਮਝੌਤਾ ਕਰ ਰਹੇ ਹਾਂ, ਕਿਉਂਕਿ ਜੋ ਬਾਬਾ ਸਾਹਿਬ ਅੰਬੇਡਕਰ ਦਾ ਵਿਚਾਰ ਸੀ ਰਾਜ ਭਾਟ ਦੇ ਵਿੱਚ ਹਿੱਸੇਦਾਰੀ, ਅਸੀਂ ਆਪਣੀਆਂ ਨਲਾਇਕੀਆਂ ਤੇ ਗਲਤੀਆਂ ਕਰਕੇ ਪਿੱਛੇ ਜਾ ਰਹੇ ਹਾਂ। ਹੁਣ ਜਿਹੜੀ ਜ਼ਰੂਰਤ ਆ, ਪੂਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਸੰਗਠਨ ਚੱਲ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਸੰਗਠਨ ਚੱਲ ਰਹੇ ਨੇ। ਜਿਸ ਤਰ੍ਹਾਂ ਰਾਸ਼ਟਰੀ ਸਵਯੰ ਸੇਵਕ ਸੰਘ ਵਾ, ਉਹਨਾਂ ਦੇ ਬੈਨਰ ਅਧੀਨ, ਆਰਐਸਐਸ ਦੇ ਬੈਨਰ ਦੇ ਅਧੀਨ ਪੰਜਾਹ ਤੋਂ ਸੱਠ ਜਥੇਬੰਦੀਆਂ ਉਹਨਾਂ ਦਾ ਕੰਮ ਕਰ ਰਹੀਆਂ ਨੇ, ਚਾਹੇ ਕੋਈ ਵਪਾਰਕ ਸੰਗਠਨ ਦੇ ਤੌਰ ਤੇ ਕੰਮ ਕਰ ਰਹੀ ਹੋਵੇ, ਚਾਹੇ ਮਾਤਰ ਸ਼ਕਤੀ ਦੇ ਤੌਰ ਤੇ, ਚਾਹੇ ਪੋਲੀਟੀਕਲੀ ਵਿੰਗ ਦੇ ਤੌਰ ਤੇ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਸ ਦੇ ਪੈਟਰਨ ਦੇ ਅਧੀਨ ਪੰਜਾਹ ਤੋਂ ਸੱਠ ਜਥੇਬੰਦੀਆਂ ਕੰਮ ਕਰ ਰਹੀਆਂ ਨੇ। ਪਰ ਸਾਡੇ ਸਮਾਜ ਦੀ ਤਰਾਸਦੀ ਆ ਕਿ ਸਾਡਾ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਡਿਵੈਲਪ ਹੋ ਰਿਹਾ। ਜਿਹੜਾ ਵੀ ਕੋਈ ਬੰਦਾ ਉੱਠਦਾ ਵਾ, ਆਪਣਾ ਨਵਾਂ ਸੰਗਠਨ ਤਿਆਰ ਕਰ ਰਿਹਾ। ਜਿਹੜੀ ਵੀ ਕੋਈ ਪਾਰਟੀ, ਸਾਡੀ ਕੋਈ ਰਜਿਸਟਰਡ ਪਾਰਟੀ ਨਹੀਂ ਆ ਜਿਹਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਮਾਨਤਾ ਪ੍ਰਾਪਤ ਹੋਵੇ, ਬੀਐਸਪੀ ਜਾਂ ਆਰਪੀਆਈ ਤੋਂ ਇਲਾਵਾ। ਨਵੀਆਂ ਪਾਰਟੀਆਂ ਬਣਦੀਆਂ, ਉਹ ਕੀ ਕਰ ਰਹੀਆਂ ਨੇ? ਇੱਕ ਦੂਜੇ ਦੇ ਸੰਗਠਨਾਂ ਤੋਂ ਬੰਦੇ ਜੋੜਦੇ ਆ, ਤੋੜਦੇ ਆ।
ਉਧਰੋਂ ਬੰਦੇ ਖਿੱਚ ਲਏ, ਇਧਰੋਂ ਬੰਦੇ ਖਿੱਚ ਲਏ। ਇਸ ਤਰ੍ਹਾਂ ਦੇ ਨਾਲ ਰਾਜ ਭਾਟ ਦੀ, ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਦੀ ਗੱਲਬਾਤ ਨਹੀਂ ਚੱਲਣੀ। ਰਵਿਦਾਸ ਮਹਾਰਾਜ ਕਹਿੰਦੇ ਨੇ, "ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਐਸਾ ਚਾਹੂੰ ਰਾਜ ਮੈਂ। ਰਵਿਦਾਸ ਮਹਾਰਾਜ ਨੇ ਵੀ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਇੱਕ ਰਾਜ ਸੱਤਾ ਦੀ ਗੱਲ ਕੀਤੀ ਆ, ਇੱਕ ਐਸੇ ਸ਼ਾਸਨ ਦੀ ਗੱਲ ਕੀਤੀ ਆ ਜਿੱਥੇ ਸਾਰੇ ਲੋਕ ਬਰਾਬਰ ਹੋਣ। ਉਸੇ ਗੱਲ ਨੂੰ ਵੰਸ਼ਦਾਨੀ ਕਬੀਰ ਸਾਹਿਬ ਦੇ ਸ਼ਲੋਕ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦੀ ਗੱਲ ਆਉਂਦੀ ਆ। ਗੁਰੂ ਗੋਬਿੰਦ ਸਿੰਘ ਸਾਹਿਬ ਵੀ ਉਸ ਗੱਲ ਨੂੰ ਪ੍ਰੋੜਤਾ ਕਰਦੇ ਨੇ, "ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਕੋਈ ਕਿਸੀ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ।" ਉਹ ਜਿਹੜਾ ਨਿਜ ਬਲ ਵਾ ਤੁਹਾਡਾ, ਕੋਈ ਇਸ ਸਮੇਂ ਭਾਰਤ ਦਾ ਜਿਹੜਾ ਸਿਸਟਮ ਆ, ਡੈਮੋਕ੍ਰੈਟਿਕ ਸਿਸਟਮ ਆ, ਲੋਕਤਾਂਤਰਿਕ ਸਿਸਟਮ ਆ, ਉਸ ਦੇ ਵਿੱਚ ਕੋਈ ਤੁਸੀਂ ਬੰਦੂਕਾਂ ਦੇ ਨਾਲ, ਡਾਂਗਾ ਸੋਟੇ ਦੇ ਨਾਲ ਲੜਾਈ ਨਹੀਂ ਲੜਨੀ ਕਿ ਜਿਹੜਾ ਤੁਸੀਂ ਰਾਜਪਾਟ ਹਾਸਲ ਕਰ ਲਓ।